ਸਰੀਰ ਤੋਂ ਸਾਥੀ ਵੱਡਾ ਕੋਈ ਸਾਥੀ ਨਹੀਂ ਤੁਹਾਡਾ, ਜਿਹੜਾ ਸਰੀਰ ਨੇ ਸਾਥ ਦੇਣਾ, ਕਿਸੇ ਚੀਜ਼ ਨੇ ਨਹੀਂ ਦੇਣਾ। ਹੈ।
ਉਹ ਸਾਡੇ ਸਿਵਿਆਂ ਚ ਦੇਖ ਲੈ, ਢਾਲਾ ਲਾ ਕੇ ਲੱਡੂ ਲੁੱਡੂ ਧਰੇ ਪਏ ਨੇ, ਤੌੜਾ ਜਿਹਾ ਧਰਿਆ ਪਿਆ ਹੈ।
ਆਰੀਅਲ ਬਰਫੀ, ਖੋਆ, ਪਾਊਡਰ।
ਇਹ ਆਏ ਹੈਗਾ ਗੱਲ।
ਇਹ ਆਏ ਸਿਵੇ ਦਾ ਚੱਲੇ ਨਹੀਂ।
ਇਹ ਜੇ ਜਿਹੜਾ Preet jattlife ਵਾਲਾ ਬਾਈ ਕੋਈ ਬਲੌਗ ਦੇਖਦਾ।
ਨਹੀਂ, ਚੀਜ਼ਾਂ ਦੇਖੋ ਕਿਆ ਕਿਆ ਨੇ। ਬਰਫੀਆਂ ਬੁਰਫੀਆਂ ਤਾਂ ਪੂਰੀਆਂ ਨੇ, ਲੱਡੂ ਲੁੱਡੂ ਨਾ। ਸੱਬੀ ਦਾ ਯਾਰ ਪਤਾ ਕੀ ਹੈ, ਸੱਬੀ ਦਾ ਦਿਨ ਥੋੜੇ ਲੈਂਦੀ ਆ ਨਾ ਬਈ। ਕਿਵੇਂ ਆ ਯਾਰ ਲੰਬੇ, ਕਿਆ ਹਾਲ ਆ? ਕੋਈ ਜ਼ਿੰਦਗੀ ਤਾਂ ਨਹੀਂ ਯਾਰ।
ਨਸ਼ੇ ਵਾਲੀ ਚ ਕੀ ਜ਼ਿੰਦਗੀ ਆ ਬਾਈ, ਨਸ਼ੇ ਦਾ ਬਸ ਨਸ਼ੇ ਦਾ ਇੰਤਜ਼ਾਮ ਕਰਦੀ ਮਰ ਜਾਂਦਾ ਬੰਦਾ।
ਹੈ ਜਿਵੇਂ ਨਵੇਂ ਮੁੰਡਿਆਂ ਨੂੰ ਇਹੀ ਸੁਨੇਹਾ ਵੀ ਭਾਈ ਦੂਰ ਰਹੋ, ਅਸੀਂ ਤਾਂ ਗਲ ਗਏ ਯਾਰ।
ਹਾਂ, ਪਹਿਲੀ ਨਾ ਲੱਗੋ ਯਾਰ।
ਹੈ ਅੱਜ ਪੰਜ ਬੰਦਿਆਂ ਨਹੀਂ ਆ ਮਿੱਤਰੋ, ਪੰਜ ਬੰਦਿਆਂ ਨੂੰ ਦਵਾਈ ਸੀ। ਮੀਂਹ ਆ ਗਿਆ ਮਿੱਤਰੋ।
ਇੱਕ ਸਾਲ ਦੇ ਨਹੀਂ ਬਾਹਰੋਂ।
ਵਾਹ ਵਾਹ, ਧੰਨਵਾਦ ਤੁਹਾਡਾ ਬਹੁਤ ਬਹੁਤ।
ਪਹਿਲਾਂ ਅਸੀਂ 100 150 ਰਾਂ ਕੰਡਿਆਂ ਕੁੰਡਿਆਂ ਦੇ ਮਾਰ ਦਿੰਦੇ ਸੀ।
ਕੰਡੇ ਕੁੰਡੇ ਕਾਹਨੂੰ ਤੁਸੀਂ ਕੰਡਿਆਂ। ਹਾਂਜੀ, ਆਏ ਬੈਠੇ ਨੇ ਸਾਡੇ ਦੋ ਬੰਦੇ ਜੀ ਅੱਜ। ਸਾਡੀ ਟੀਮ ਵੱਧ ਗਈ ਥੋੜੀ ਜੀ। ਮੀਂਹ ਪੈ ਰਿਹਾ ਪਰ ਅੱਜ ਮੀਂਹ ਪਵਾਤਾ ਮੰਨੇ ਨੇ। ਆਜੋ ਫਿਰ, ਹੋ ਜਾਓ ਖੜੇ ਯਾਰ, ਆਜੋ ਆਜੋ ਮਿੱਤਰੋ। ਕਣੀਆਂ ਜਿਹੀਆਂ ਪੈ ਗਈਆਂ ਨੇ, ਬਾਕੀ ਦੇਖੋ ਰੱਬ ਘੇਰਦਾ ਜਿਵੇਂ ਉੱਦੇ ਘੇਰ ਲਿਆ ਸੀ, ਘੇਰਿਆ ਵੀ ਹੋ ਸਕਦਾ ਮੰਨੇ ਜਿਵੇਂ ਉੱਦੇ ਘੇਰਿਆ ਸੀ। ਹੁਣ ਚੱਲੇ ਜੀ ਅਸੀਂ ਰਨਿੰਗ ਕਰਨ। ਓਕੇ, ਹਨੇਰਾ ਹੁੰਦਾ ਯਾਰ ਥੋੜਾ ਜਿਹਾ, ਵੀਡੀਓ 'ਚ ਡਿੱਕਾ ਆਉਂਦਾ ਨਾ, ਥੋੜਾ ਜਿਹਾ ਲੇਟ ਆਇਆ ਕਰੀਏ,
ਲਾ ਮੰਨਿਆ ਐਂਡ ਤੇਰਾ
ਐਂ ਤਾਂ ਹੋਈ ਜਾਂਦਾ। ਅੱਜ ਠੀਕ ਆ ਗੱਲ।
ਪੈਂਦਾ ਨਾ ਫਰਕ ਅਸਰ ਪੂਰਾ ਬਾਈ। ਹੂੰ।
ਹਾਂ, ਕਲਿੱਪ ਜਿਹਾ ਬਣ ਜੂ ਆਪਣਾ ਜੱਟ ਦੀ ਕਲਿੱਪ।
ਲਾਉਣਾ। ਪੇਟ ਨਾਲ ਹਿੱਟ ਲਾਉਣਾ। ਓਏ ਗੋਡੇ ਮੈਂ ਇੱਕ ਨਹੀਂ ਪਤਾ ਹੱਥ ਨੂੰ ਉੱਥੇ ਡਾਲਾਂ ਤਿੰਨ ਕਾ ਸੂਟ ਹੋਏ ਨੇ ਰੋਜ਼।
ਵੀ ਦੋਸਤੋ ਆਇਆ ਕਰੋ ਯਾਰ ਮਿੱਤਰੋ, ਆ ਦੇਖੋ ਆ ਮੁੰਡੇ ਆਏ ਨੇ ਅੱਜ ਨਵੇਂ। ਉਹ ਖੜਾ ਇੱਕ ਮੰਨੇ, ਹੈਲੋ ਕਰਦੇ ਦਰਸ਼ਕਾਂ ਨੂੰ। ਹਾਂਜੀ, ਸੋਨੂੰ ਵੀ ਅਪੀਲ ਕਰਦੇ ਆ ਵੀਰੇ ਯਾਰ, ਆਇਆ ਕਰੋ ਯਾਰ। ਯਾਰ ਜਦੋਂ ਆਪਾਂ 24 ਘੰਟਿਆਂ ਚੋਂ ਸਰੀਰ ਲਈ ਘੰਟਾ ਨਹੀਂ ਕੱਢ ਸਕਦੇ, ਹੋਰ ਕੀ ਕਰਾਂਗੇ ਮਿੱਤਰੋ? ਕੱਢਿਆ ਕਰੋ ਬਾਈ। ਸਰੀਰ ਤੋਂ ਸਾਥੀ ਵੱਡਾ ਕੋਈ ਸਾਥੀ ਨਹੀਂ ਤੁਹਾਡਾ, ਜਿਹੜਾ ਸਰੀਰ ਨੇ ਸਾਥ ਦੇਣਾ, ਕਿਸੇ ਚੀਜ਼ ਨੇ ਨਹੀਂ ਦੇਣਾ। ਠੀਕ ਹੈ, ਆਇਆ ਕਰੋ ਯਾਰ,
ਆਉਣਾ ਬਣਦਾ ਵੀ ਹੈ, ਕਿਉਂਕਿ ਕੰਮ ਤਾਂ ਕਿਸੇ ਬੰਦੇ ਦੇ ਮੁੱਕਦਾ ਹੀ ਨਹੀਂ ਯਾਰ, ਇਹ ਤਾਂ ਸਾਰੀ ਜ਼ਿੰਦਗੀ ਲੰਘ ਜਾਣੀ ਹੈ, ਪਰ ਸਰੀਰ ਲਈ ਘੰਟਾ ਡੇਢ ਘੰਟਾ ਲਾਉਣਾ ਬਹੁਤ ਵਧੀਆ ਗੱਲ ਹੈ, ਹੈਨਾ, ਇਹ ਜ਼ਰੂਰੀ ਹੈ।
ਆਉਣਾ ਬਣਦਾ ਸਹੀ ਆ। ਹੋਰ ਹਾਂ, ਕੱਢਿਆ ਕਰੋ। ਹਾਂ
ਤੇ ਸਿਵਿਆਂ 'ਚ ਜਾਨਵਰ ਪਿਆ ਜੀ, ਲੈ ਜਾ ਕਦੀ ਬੋਤਲ ਸਿਵਿਆਂ 'ਚ ਮਹਾ ਜਾਨਵਰ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਜਾਨਵਰ ਪਿਆ ਖੱਚ ਕੇ ਲੈ ਚੱਲਦੇ ਆ ਫਿਰ।
ਬਹੁਤ ਵਧੀਆ ਚੀਜ਼ ਹੈ।
ਕਿਆ ਕੀ ਚੀਜ਼ ਹੈ?
ਉਹ ਯਾਰ ਰਾਤ ਨੂੰ 12:30 ਵਜੇ ਆਏ ਤੇ ਸਕੂਟਰੀ ਵਾਲੇ ਦੋ ਜਾਣੇ।
ਅੱਛਾ।
ਉਹ ਮੈਂ ਕਿਹਾ ਕਿਤੇ ਕੰਪਨੀ ਵਾਲੇ ਆ ਗਏ ਮੈਨੂੰ ਦੇਖਣ।
ਹਾਂ।
ਉਹਨਾਂ ਨੇ ਐ ਮੋੜਤੀ ਉਹ ਤੇ ਸਕੂਟਰੀ, ਮੈਂ ਇੱਧਰੋਂ ਇੱਥੇ ਬੈਠੇ ਨੇ, ਬੈਲ ਲਾਈਟ ਤਾਂ ਉਹਨਾਂ ਨੂੰ ਮਾਰਤੀ, ਮੈਂ ਉਹਦੇ ਕੋਲੇ ਨਹੀਂ ਗਿਆ।
ਹਾਂ। ਹਾਂ।
ਉਹ ਸਾਡੇ ਸਿਵਿਆਂ 'ਚ ਦੇਖ ਲੈ ਢਾਲਾ ਲਾ ਕੇ ਲੱਡੂ ਲੁੱਡੂ ਧਰੇ ਪਏ ਨੇ, ਤੋੜਾ ਜਿਹਾ ਧਰਿਆ ਪਿਆ, ਸਮਾਨ ਧਰਿਆ ਪਿਆ ਸਿਵਿਆਂ ਦੇ ਵਿੱਚ ਧਰਿਆ ਪਿਆ ਨਾਲੇ।
ਅੱਛਾ ਅੱਛਾ। ਸਕੂਟਰੀ ਤੇ ਆਏ ਸੀ?
ਕਿਹੜੇ? ਹਾਂ, ਸਕੂਟਰੀ ਤੇ ਇੱਧਰ ਹੀ ਆਏ ਤੇ ਇੱਧਰ ਹੀ ਭੱਗੇ
ਬੜਾ ਯਾਰ ਦੇਖੋ ਇਹ ਕੰਮ ਵੀ ਹੁੰਦੇ ਨੇ ਦਰਸ਼ਕੋ।
ਦੋ ਜਾਣੇ ਤੇ।
ਚੱਕ ਹੈ ਸਕੂਟਰੀ।
ਮੈਂ ਆਪਦੇ ਮਨ 'ਚ ਰਹਿ ਗਿਆ, ਮੈਂ ਕਿਹਾ ਉਹ ਮੈਨੂੰ ਚੈੱਕ ਕਰਨ ਆਏ ਨੇ ਵੀ ਜਾਗਦਾ ਕਿ ਸੁੱਤਾ।
ਜਾਗਦਾ।
ਹਾਂ, ਤੂੰ ਉਹ ਚ ਰਹਿ ਗਿਆ।
ਆਹ ਲਾਈਟ ਤਾਂ ਉਹਨਾਂ ਕੰਨੀ ਮਾਰਦੀ, ਮੁੜਦੇ ਕੰਨੀ ਵੀ ਮਾਰੀ, ਜਾਂਦੇ ਕੰਨੀ ਵੀ।
ਅੱਛਾ ਅੱਛਾ। ਹਾਂ।
ਮੇਰੇ ਸਾਲ ਤਾਂ ਇਹਨਾਂ ਦਾ ਪਹਿਲੀ ਰੌਲਾ ਚੱਲਦਾ ਕਾਕਾ, ਇੱਥੇ ਕਿਹੜਾ ਕੋਈ ਉਹ ਤਾਂ ਹੈ ਨਹੀਂ।
ਮੈਂ ਕਿਹਾ ਉੱਧਰ ਚੱਲ। ਉਹ
ਇਹ ਸਿਵੇ ਤਾਂ ਹੈ ਨਹੀਂ ਇੱਥੇ ਕੀ ਬੰਦਾ।
ਨੌ ਤੋਂ ਸਿਵੇ ਨੇ ਇਹ, ਇੱਥੇ ਕਿੱਥੇ ਸਿਵੇ ਨੇ?
ਹਾਂ।
ਕਿਸੇ ਨੇ ਉਹ ਕਰਤਾ ਹੋਊ ਵਹਿਮ ਪਤਾ ਵੀ ਤੁਹਾਡੀ ਬੁੜੀ ਆ ਮੰਗਦੀ ਆ ਜੀ, ਸਮਾਨ ਧਰੇ ਹੋਏ ਸਿਵਿਆਂ 'ਚ।
ਬਸ ਉਹ ਬਣਦਾ ਇਹ ਚੀਜ਼ਾਂ ਨਾਲ ਕੁਝ ਨਹੀਂ ਹੈਗਾ।
ਉਹ ਹੋਰ ਤਾਂ ਜਿੰਦਾ ਕੁੰਡਾ ਲੱਗਦੇ ਨੇ, ਇਹ ਖੁੱਲੀ ਸੀ।
ਹਾਂ, ਹੈ ਤਾਂ ਇਹੀ ਚੀਜ਼ ਹੈ।
ਫਿਰ ਸਿਵੇ ਤੇ ਮਰਿਆ ਤਾਂ ਹੈ ਨਹੀਂ, ਚੱਲੇ ਤਾਂ ਹੈ ਨਹੀਂ, ਕਾਨੂੰਨ
ਆਲੀ ਨੂੰ ਐ ਵੀ ਉੱਥੇ
ਇਹ ਤਾਂ ਊਂ ਨੇ
ਇਹ ਕਾਨੂੰਨਨ ਪਾਸ ਤਾਂ ਹੈ ਨਹੀਂ ਗੇ।
ਨਹੀਂ ਆ ਉਹਨਾਂ ਦਾ ਮਨ ਤਾਂ ਪਾਸ ਸਾਫ ਹੋ ਗਿਆ ਨਾ।
ਨਾ। ਹਾਂ, ਉਹਨਾਂ ਨੂੰ ਐ ਹੋ ਗਿਆ ਵੀ ਆਪਾਂ ਟੂਣਾ ਲਾਇਆ ਕਿਤੇ।
ਉਹਨਾਂ ਦਾ ਮਨ ਯਾਰ, ਜਿਹੜੀ ਉਹਨੇ ਜਿਹੜੀ ਸਾਧ ਨੇ ਗੱਲ ਕਹੀ ਸੀ ਉਹ ਪਗਾ ਗਏ ਉਹ ਯਾਰ। ਬਸ
ਹਾਂ
ਉਹ ਫਿਰ ਐਂ ਵੀ ਉੱਥੇ ਕੋਈ ਆਤਮਾ ਵੀ ਚਾਹੀਦੀ ਹੈ ਮਾੜੀ ਜੀ, ਕੋਈ ਮਰਿਆ ਮੁਰਿਆ ਚਾਹੇ।
ਗੱਲ ਇਹ
ਆਤਮਾ ਉਹੀ ਆਜੂ ਜਿਹੜੀ ਖਾਤਰ ਲੱਗ ਗਏ ਨੇ।
ਹਾਂ, ਠੀਕ ਆ ਮਿੱਤਰੋ, ਐ ਵੀ ਹੋ ਜਾਂਦਾ ਸਾਡੇ ਰੋਡ ਤੇ, ਇਹੋ ਜਿਹੇ ਕਾਂਡ ਵੀ ਹੁੰਦੇ ਨੇ।
ਦਿਖਾ ਮਾੜੀ ਵੀਡੀਓ ਬਣਾ, ਵੀਡੀਓ ਬਣਾ ਕੇ।
ਢਾਲਾ ਵੀ ਲਾਉਂਦੇ, ਦਿਖਾ ਦਿਆਂਗੇ। ਦਿਖਾਊਂਗਾ ਦਿਖਾਊਂਗਾ ਚਾਚਾ, ਦਿਖਾਊਂਗਾ। ਆਹ ਨੇ ਮਿੱਤਰੋ ਸਿਵੇ ਇਹ ਸਾਡੇ, ਉਹ ਬਣੇ ਸੀ ਇਹ, ਮਤਲਬ ਕਿ ਚੱਲੇ ਨਹੀਂ ਹੈਗੇ। ਜਿਹੜੀ ਗੱਲ ਹੈ, ਇੱਥੇ ਲਾ ਕੇ ਗਿਆ ਕੋਈ ਢਾਲਾ। ਆ ਦੇਖੋ ਕੀ ਕੀ ਕਰਿਆ ਹੋਇਆ ਬਾਈ, ਆਂਡੇ ਉਂਡੇ ਜੀ ਭੈਣ ਜੋ ਖਾਸਾ ਕੰਮ ਆ ਓਏ। ਆਂਡੇ ਦੇ ਉੱਤੇ ਆ ਤੇਲ ਜਾਂ ਭੈਣ ਉਹ ਚਾਰ ਦੀ ਵੇਜ ਲਾ ਕੇ ਨਾਰੀਅਲ, ਬਰਫੀ, ਖੋਆ,
ਬਾਈ ਇਹਨਾਂ ਦਾ ਕਿਸੇ
ਇਹ ਆਏ ਹੈਗਾ ਗੱਲ।
ਪਾਊਡਰ। ਇਹ ਆਏ ਸਿਵੇ ਦਾ ਚੱਲੇ ਨਹੀਂ।
ਇਹ ਜੇ ਜਿਹੜਾ Preet jattlife ਵਾਲਾ ਬਾਈ ਕੋਈ ਬਲੌਗ ਦੇਖਦਾ, ਇਹ ਢਾਲਾ ਲਾਉਣ ਵਾਲਾ ਬੰਦਾ ਕੋਈ ਬਲੌਗ ਦੇਖਦਾ, ਉਹਨੂੰ ਇਹ ਅਪੀਲ ਹੈ ਸਾਡੀ ਵੀ ਇਹ ਤੇਰਾ ਜਿਹੜਾ ਕੰਮ ਦਾ ਕੀਤਾ ਇਹ ਪਾਸ ਨਹੀਂ ਹੋਇਆ, ਦੁਬਾਰੇ ਆਪਦੇ ਉਹ ਜਿਹੜਾ ਜਿਹਨੇ ਕਰਾਇਆ ਮੰਨ ਲਾ ਇਹ ਢਾਲਾ, ਉਹਦੇ ਨਾਲ ਰਾਬਤਾ ਕਾਇਮ ਕਰਕੇ ਇਹ ਦੁਬਾਰੇ ਕਿਸੇ ਦੂਜੇ ਹੋਰ ਸੇਵੇ ਚ ਲਾ ਕੇ ਤੇਰਾ ਕੰਮ ਪਾਸ ਨਹੀਂ ਹੋਇਆ,
ਨਹੀਂ, ਉਹਨੂੰ ਬੇਨਤੀ ਹੈ। ਹਾਂ ਹਾਂ
ਇਹਦਾ ਕਾਨੂੰਨ ਪਾਸ ਨਹੀਂ ਹੈਗਾ ਤੇ
ਫੇਲ ਹੈ।
ਹਾਂ।
ਹਾਂ, ਇੱਥੇ ਆਦਮੀ ਨਹੀਂ ਕੋਈ,
ਸੰਸਕਾਰ ਹੀ ਨਹੀਂ ਹੋਇਆ ਤੱਕ।
ਹੋਰ ਇਹਦਾ ਸਿਵੇ ਚੱਲੇ ਤਾਂ ਨਹੀਂ, ਇਹਦਾ ਕੱਲੀ ਬਿਲਡਿੰਗ ਬਣੀ ਹੋਈ ਆ ਬਾਈ ਇਹ ਸਿਵੇ।
ਹਜੇ ਨਵੇਂ ਨੇ ਤਾਂ ਹਜੇ ਇਹਦਾ ਬਿਲਡਿੰਗ ਬਣੀ ਹੋਈ ਆ।
ਇਹਦਾ ਜਿਹਦੇ ਵਾਸਤੇ ਧਰ ਕੇ ਖਾਊ ਕਦੋਂ,
ਹਾਂ,
ਹਾਂ,
ਖਾਂਦੀ ਨਹੀਂ, ਆਉਂਦੀ ਨਹੀਂ
ਜਿਹੜਾ ਸਾਡਾ ਮਿੱਤਰ ਕੋਈ ਦੇਖਦਾ ਬਲੌਗ ਬਾਈ, ਉਹ ਹਾਂ ਵੀ ਭੈਣ ਦੀ ਪੈ ਗਿਆ ਯਾਰ, ਦੁਬਾਰੇ ਹੋਰ ਸਿਵੇ ਚ ਦੇਖ ਕੇ ਤੇ ਬਾਈ ਇਹ ਤਾਂ ਹਾਲੇ ਚੱਲੇ ਤਾਂ ਹੈ ਨਹੀਂ।
ਉਹ ਤੂੰ ਦੁਬਾਰੇ ਉਹਨੂੰ ਇਹ ਬੇਨਤੀ ਆ ਰੱਦੀ ਉਹ ਵੀ ਓਏ ਦੀਵਾ ਵੀ ਲਾ ਦੀ ਹੈ।
ਚੀਜ਼ਾਂ ਦੇਖੋ ਕਿਆ ਕਿਆ ਨੇ, ਬਰਫੀਆਂ ਬੁਰਫੀਆਂ ਤਾਂ ਪੂਰੀਆਂ ਨੇ, ਲੱਡੂ ਲੁੱਡੂ, ਸਾਬਣਾ ਸੁਬਣਾ ਹੀ ਆ ਓਏ।
ਕੋਈ।
ਚੱਲ
ਬਣਾ ਕੇ ਭੇਜੀ ਕਿਸੇ ਤਾਂ ਬਣਨੀ ਬੁਣਨੀ ਨਹੀਂ ਹੈਗੀ ਇਹ।
ਭੇਜ ਦੂੰ। ਚੰਗਾ ਚੱਲ ਚੰਗਾ ਓਏ, ਬਸ ਉਹ ਰੀਲ ਜੀ ਸੈਂਡ ਕਰ ਦੇ ਬਸ, ਚੱਲਿਆ।
ਬਾਹਰ 2 ਮਿੰਟ।
ਕਰਤੀ ਆ ਤਾਂ ਮੰਗਾ ਲਈ, ਮੈਂ ਵੀ ਮੰਗਾਉਣੀ ਆ, ਮੇਰੀ 5-7 ਦਿਨ।
ਠੀਕ ਹੈ। ਬਾਕੀ ਰੇ ਰਹਿ ਗਿਆ ਯਾਰ, ਪੂਰਾ ਕਰ ਦਿਆਂਗੇ।
ਅਗਰ ਇਹ ਦੀ ਤੁਹਾਡੇ ਕਿੰਨੇ ਕੁ ਦਿਨਾਂ ਦਾ ਪਾਇਆ ਹਲੇ ਦਾ ਚਾਵਲ ਕਾਲੇ ਮੰਗਦੇ ਨਹੀਂ ਵੇ।
ਹਾਲ ਤਾਂ ਦਵਾਈ ਜੀ ਪਾਈ ਸੀ ਯਾਰ ਇੱਕ, ਤਾਂ ਇਹ ਲੱਗਦੇ ਨੇ ਕਾਲੇ। ਬਾ ਪੂਰਾ ਤਾਂ 25 ਦਿਨਾਂ 'ਚ ਹੀ ਕਰਦੇ ਕਹਿੰਦੇ।
ਹਾਂ, ਮਹੀਨਾ ਮਹੀਨੇ ਚ ਤਾਂ ਹੋ ਜੇ, ਮਹੀਨਾ ਕਿਹੜਾ ਲੰਘ ਜੇ।
ਹੂੰ ਹੂੰ ਨਾ ਸੱਬੀ ਦਾ ਯਾਰ ਪਤਾ ਕੀ ਆ, ਸੱਬੀ ਦਾ ਦਿਨ ਥੋੜੇ ਲੈਂਦੀ ਆ ਨਾ ਬਈ, ਪੀਲੀ ਪੂਲੀ ਉਸ ਨੂੰ ਤਾਂ ਲੱਗ ਜਾ ਹੌਲੀ ਸੱਟ ਲੈ ਇਹਨੂੰ ਤਾਂ।
ਇਹ 26 ਦਾ ਭਾਵੇਂ 25 ਕੋਈ ਮਹੀਨਾ ਲੱਗ ਜਾਂਦਾ ਹੁੰਦਾ, ਮਹੀਨੇ 40 ਦਿਨ ਦੀ ਬਾਹਰ ਜਾਂਦੇ ਉਹਦਾ।
ਹਾਂ ਦੇਖੋ ਜੀ, ਇੰਨੀ ਸੇਵਾ ਵਾਲਾ ਬੰਦਾ ਮਿਲ ਜੂਗੀ।
ਐਂ
ਕਿਵੇਂ
ਖੇਤ 'ਚ ਬੰਦੇ ਕੰਮ ਕਰਦੇ ਨੇ, ਉਹਨਾਂ ਨੂੰ ਛੱਡ ਕੇ ਦਿਹਾੜੀਏ ਕੱਖ ਨੂੰ ਦਿਹਾੜੀਏ।
ਤੈਨੂੰ ਪਤਾ ਨਹੀਂ ਹੁਣ ਖਾਣ ਪੀਣ ਵਾਲਾ ਬੰਦਾ ਹਜੇ ਕੰਮ ਨਹੀਂ ਕਰਾ ਸਕਦਾ ਹੁੰਦਾ, ਰਿਕਵਰ ਹਜੇ ਰਿਕਵਰ ਹੋ ਰਿਹਾ ਨਾ ਕੰਮ।
ਕਿਉਂ ਨਹੀਂ ਕਰਾ ਸਕਦਾ ਯਾਰ,
ਰਿਕਵਰੀ ਤਾਂ ਆਉਂਦਾ ਹੁੰਦਾ ਬੰਦਾ ਕੰਮ ਕਰੀ ਜਾਵੇ ਨਾਲ ਨਾਲ, ਮਨ ਲੋਟ ਰਹਿੰਦਾ,
ਸਰੀਰ ਬਣਦਾ,
ਕੰਮ ਨੂੰ ਜੀ ਨਹੀਂ ਕਰਦਾ ਯਾਰ।
ਪਿੱਚ ਬਣੀ ਨਹੀਂ ਹਲੇ ਪਾਪੜ ਦੀ।
ਨਹੀਂ ਜੀ ਵੀ ਨਹੀਂ ਕਰਦਾ ਮੇਰਾ, ਘਰੇ ਕੱਖ ਮੈਂ ਵੱਢੇ ਜਾਂਦੇ ਨੇ ਭੈਣ ਚੋਦ। ਹੋਰ
ਮਨ ਨੂੰ ਤਕੜਾ ਕਰੋ।
ਬਹੁਤ ਬੰਦਿਆਂ ਨੂੰ ਦਵਾਈ ਦਵਾਤੀ, ਅੱਜ ਦੋ ਨੂੰ ਹੋਰ ਦਵਾਉਣੇ ਆ ਪੂਰੇ ਬੰਦੇ, ਉਹ ਵੀ
ਹੂੰ
ਮਨ ਫੁੱਲ ਤਾਕੜਾ ਯਾਰ
ਸਿਰਾ ਬੰਦਾ ਹੀ ਆਉਂਦਾ ਸਾਡੇ ਕੋਲੇ, ਮਾੜਾ ਅਮਲੀ ਨਹੀਂ ਆਉਂਦਾ ਸਾਡੇ ਕੋਲੇ।
ਤੂੰ ਮੇਰਾ ਯਾਰ ਉਹ ਕਰਾ ਕੇ
ਪੀਸੀ ਵਾਲਾ।
ਸਿਰਾ ਹੀ ਜਿਹਨੂੰ ਅਗਲਾ ਪਿੰਡ 'ਚ ਮੰਨਿਆ ਐ ਹੁੰਦਾ, ਅਗਲਾ ਕਹਿੰਦਾ ਠੀਕ ਹੈ।
ਦੇਖੀ। ਉਹ ਗੱਲ ਜਾਣਾ ਅੱਜ ਉਹਨੇ, ਅੱਜ ਚਿੱਟਾ ਜਿਹਾ ਰੰਗ ਬੜਾ ਨਹੀਂ
ਹੂੰ
ਨਹੀਂ ਹਾਲੇ ਦਾ ਕਾਲਾ
ਕੈ ਕੋਈ ਸੂਲਾਂ ਤੋਂ ਖੜਾ ਸੁੱਟ ਗਿਆ ਨਾ ਤੇ ਰੰਗ ਸਾਫ਼ ਹੋਣ ਲੱਗ ਗਿਆ ਹਨਾ।
ਉਹ ਕੋਈ ਫਾਇਦਾ ਨਹੀਂ ਯਾਰ। ਤੁਸੀਂ ਮਾੜਾ ਜਿਹਾ ਮੈਂ ਤਾਂ ਇਹੀ ਕਹਿਣਾ ਹੁੰਦਾ ਬਸ, ਮੇਰਾ ਤਾਂ ਕਹਿਣਾ ਹੀ ਹੈ ਯਾਰ, ਮੈਂ ਤਾਂ ਜਿਵੇਂ ਕਹਿਣਾ ਹੁੰਦਾ, ਮੈਂ ਹੋਰ ਕੁਛ ਤੁਹਾਡੇ ਡਾਂਗ ਨਹੀਂ ਮਾਰ ਸਕਦਾ।
ਹੂੰ
ਪਹਿਲਾਂ ਨਾਲੋਂ ਬਹੁਤ ਫਰਕ ਆ।
ਠੀਕ ਹੈ, ਫਰਕ ਤਾਂ ਦੱਸੂ ਮੈਂ ਜਦੋਂ ਫਰਕ ਪਿਆ, ਮੈਂ ਆਪ ਕਹੂੰ।
ਕੰਮ ਕਰ ਪਰਚੀ ਉਹੀ ਆ, ਮੈਂ ਕਿਤੇ ਹੋਰ ਚੱਕ ਲੈ। ਆਧਾਰ ਕਾਰਡ ਤੇਰੇ ਕੋਲ ਹੀ ਆ ਪ੍ਰੀਤ ਯਾਰ।
ਹਾਂ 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 ਫਿਰ ਆ ਗਏ ਮਿੱਤਰੋ ਲੰਬੇ ਕੀ ਬਈ ਚ ਤੋਂ ਬਦੇਸੇ ਉਹਨਾਂ ਨੂੰ ਚੱਕਣਾ, ਪੁਰਾਣੇ ਯਾਰ ਨੇ ਆਪਣੇ।
ਹੈਲੋ।
ਆ ਕਿਵੇਂ ਆ ਯਾਰ ਲੰਬੇ, ਕਿਆ ਹਾਲ ਆ? ਲੋਟਾ ਕੰਮ ਆ, ਕਹਿ ਚੜ੍ਹਦੀ ਕਲਾ। ਉਹ ਬੈਠੇ ਨੇ ਦੋ ਬੰਦੇ ਆਪਣੇ, ਮਿਲ ਉਹਨਾਂ ਨੂੰ ਵੀ।
ਆ ਫੋਟੋ ਮੰਗਾ ਲਈ ਆਧਾਰ ਕਾਰਡ ਦੀ।
ਕਾ ਠੀਕ ਆ। ਆ ਉਹ ਕਿੱਥੇ ਆ? ਉਹ ਜਾਊਗਾ ਐਂ ਮੋੜ।
ਆਹੋ
ਇਹ ਆ ਯਾਰੀਆਂ ਸਾਡੀਆਂ ਪੁਰਾਣੇ ਖੁੰਡਾ ਬਦੇਸਾ ਸਾਹਿਬ।
ਭਾਈ ਆਪਣਾ ਯਾਰ ਜਾਂ ਖਾਲਸਾ ਜੱਜ ਗਿਆ।
ਹੈਂ ਦੇਖ ਲੰਬੇ ਕਹਿਣਾ ਹੁੰਦਾ ਇਹਨਾਂ ਤੈਨੂੰ ਵੀ ਉਹ ਕਰਾਂਗੇ, ਕਰੂਗਾ ਕਰੂਗਾ ਤੇਰਾ ਆਪਾਂ ਕੀ ਮਾਂ ਮਾਰੇ ਨੇ, ਕਰੂਗਾ ਕਰੂਗਾ।
ਹਾਂ ਜੱਜਦਾ ਆਪਣੇ ਵੀ ਕਰੇ ਮਿਹਰ ਗੁਰੂ, ਆਪਾਂ ਵੀ ਕਰਿਆ ਹਨਾ। ਹਾਂ ਹੋਰ ਠੀਕ ਆ ਜਮਾ
ਹੋਰ ਲੋਟ ਹੈ ਕੋਈ ਸੁਨੇਹਾ ਦਰਸ਼ਕਾਂ ਨੂੰ?
ਬਾਹ ਹੀ ਆ ਬਾਈ, ਛੱਡੋ ਮਾੜਾ ਮੋਟਾ ਹਨਾ, ਕੋੜ ਵੱਡੋ ਭੈਣ ਦੀ ਨਾਲ ਬਹੁਤ ਕਰ ਲਿਆ ਹਨਾ, ਜਿਹੜਾ ਕੋਈ ਕਹਿਣਾ ਸੀ ਹਨਾ। ਹੁਣ ਵਧੀਆ ਜ਼ਿੰਦਗੀ ਚ
ਕਿਵੇਂ ਆ ਜ਼ਿੰਦਗੀ ਨਸ਼ੇ ਵਾਲੇ ਦੀ ਯਾਰ? ਸਹੀ ਦੱਸਿਆ ਕਰ, ਨਸ਼ੇ ਵਾਲੇ ਦੀ ਜ਼ਿੰਦਗੀ ਕਿ ਲੰਬੇ ਕੋਈ ਜ਼ਿੰਦਗੀ ਤਾਂ ਨਹੀਂ ਯਾਰ।
ਨਸ਼ੇ ਵਾਲੀ ਤੇ ਕੀ ਜ਼ਿੰਦਗੀ ਆ ਬਾਈ, ਨਸ਼ੇ ਦਾ ਬਸ ਨਸ਼ੇ ਦਾ ਇੰਤਜ਼ਾਮ ਕਰਦੀ ਮਰ ਜਾਂਦਾ ਬੰਦਾ।
ਹੈਂ ਜਿਵੇਂ ਨਵੇਂ ਮੁੰਡਿਆਂ ਨੂੰ ਇਹੀ ਸੁਨੇਹਾ ਵੀ ਭਾਈ ਦੂਰ ਰਹੋ, ਅਸੀਂ ਤਾਂ ਗਲ ਗਏ ਯਾਰ, ਹੈਂ ਪਹਿਲਾਂ ਹੀ ਨਾ ਦੂਰ ਹੀ ਰੱਖੋ ਯਾਰ ਨਸ਼ੇ ਤੋਂ ਤਾਂ, ਹਨਾ।
ਹਾਂ ਪਹਿਲਾਂ ਹੀ ਨਾ ਲੱਗੋ ਯਾਰ, ਪਹਿਲਾਂ ਹੀ ਨਾ ਲੱਗੋ। ਹਾਂ ਹਾਂ ਜਮਾਂ ਜਮਾਂ ਸਹੀ ਗੱਲ ਆ।
ਇਹੀ ਹੈ ਨਾ, ਇਹੀ ਸੁਨੇਹਾ ਆਪਣਾ ਵੀ ਯਾਰ ਤੁਹਾਨੂੰ ਐਂ ਲੱਗਦਾ ਹੋਵੇ ਨਸ਼ਾ ਬਹਾਦਰੀ ਹੈ, ਬਹਾਦਰੀ ਬਹੂਦਰੀ ਕੁਛ ਨਹੀਂ,
ਹਾਂ ਕੋਈ ਬਾਤ ਨਹੀਂ, ਪਹਿਲਾਂ ਚਾਅ ਚਲਾਉਂਦਾ ਬੰਦਾ, ਫੇਰ ਯਾਰ ਇਦੋਂ ਬਾਅਦ ਤੈਨੂੰ ਪਤਾ ਹੀ ਆ ਹਨਾ ਕੀ ਬਣ ਜਾਂਦਾ, ਫਿਰ ਕੋਈ ਨਹੀਂ ਪੁੱਛਦਾ ਹਨਾ।
ਵੀ ਜਦੋਂ ਮਜਬੂਰੀ ਬਣ ਜਾਂਦੀ ਹੈ ਫਿਰ ਬਹੁਤ ਔਖਾ ਮਿੱਤਰੋ। ਹਾਂ ਚਲੋ ਆ ਜਾਓ।
ਹਾਂ ਚਲੋ।
ਅੱਜ 5 ਬੰਦਿਆਂ ਨਹੀਂ ਆ ਮਿੱਤਰੋ, 5 ਬੰਦਿਆਂ ਨੂੰ ਦਵਾਈ ਸੀ। ਵੀਡੀਓ ਅਸੀਂ ਮੂੰਹ ਦਿਖਾ ਨਹੀਂ ਸਕਦੇ, ਥੋੜਾ ਜਿਹਾ ਐਂ ਹੁੰਦਾ ਵੀ ਚੱਲ ਕੋਈ ਨਾ, ਜਦੋਂ ਛੱਡ ਕੇ ਫੇਰ ਦਿਖਾਵਾਂਗੇ।
ਕੋਈ ਨਾਲ ਲੇਡੀਜ਼ ਪਰਸਨਲ ਵੀ ਹੁੰਦੀ ਆ।
ਹਾਂ ਫਿਰ ਕਰਾਈ ਮਿੱਤਰੋ ਫੋਟੋ ਟੇਟ, ਫੋਟੋ ਟੇਟ ਕਰਾਉਣੀ ਪੈਂਦੀ ਹੈ ਨਾ ਫਿਰ ਅੰਦਰੋਂ ਜਿਹੜੀ ਦਵਾਈ ਮਿਲੇ। ਕਿਉਂ ਬੇਬੇ ਲੋਟਾ
ਇੱਥੇ ਪਿਓ।
ਇਹ ਬੰਦੇ ਦੇ ਕੁੜੀ ਵੀ ਆ, ਮੈਂ ਕਿਹਾ ਕਮਣ ਦੀ ਵਾ ਰੋਗ ਲੱਗ ਜਾਂਦੇ ਨੇ, ਆਪਾਂ ਕਹਿੰਦੇ ਬੰਦੇ ਬੰਦੇ ਨਸ਼ਾ ਤਾਂ ਬਾਈ।
ਹਾਂ ਹਾਂ ਹਾਂ, ਇਹ ਵੀ ਵਿਚਾਰੀ ਹਨਾ ਯਾਰ, ਕੁੜੀ ਵੀ ਭੜਕੀ ਪਈ ਆ।
ਸ਼ੀਟ ਹੀ ਅੱਜ ਮਿੱਤਰੋ ਪਰਚੀ ਦੀ ਤਾਂ ਲੈਣ ਦੀ ਨਹੀਂ, ਲੈਣ ਤੇ ਟਾਈਮ ਲੱਗ ਜਾਂਦਾ। ਦਵਾਈ ਦਵਾ ਦੇ, ਹੁਣ ਚੱਲੇ ਆ ਪਿੰਡ। ਹਾਂਜੀ ਗੁਰਦੀਪ ਜੀ, ਕਿਵੇਂ ਹੋ ਵੱਡੇ ਭਾਈ?
ਹਾਂਜੀ, ਸਾਡੇ ਭਾਈ ਦੇ ਵੀਰੇ ਬਲੌਗ ਪੂਰੇ ਅੱਤ ਹੁੰਦੇ ਨੇ ਵੀਰੇ, ਜਮਾ ਜੱਟ ਲਾਈਫ ਸਿੱਧੀ ਸਿੰਪਲ ਜਮਾ ਲਾਈਫ ਹੁੰਦੀ ਹੈ ਵੀ ਜੋ ਆਪਣੇ ਵਿਚਰਦਾ ਹੈ ਉਹ ਚੀਜ਼ ਦਿਖਾਉਂਦਾ ਆਪਣਾ ਭਾਈ।
ਬਲੌਗ ਦੱਸ। ਹਾਂ ਤੂੰ ਕਿਵੇਂ ਦਾ? ਹਾਂ ਹਾਂ,
ਮੇਰੀ ਗੱਲ ਇਹੀ ਜਿਹੀ ਗੱਲ ਨਹੀਂ ਹੈਗੀ, ਬਹੁਤ ਘੈਂਟ ਹੁੰਦੇ ਨੇ ਬਲੌਗ
ਪੂਰਾ ਮਿਲਦਾ ਐ ਸਿੱਖ ਵੀ ਠੀਕ ਆ।
ਪੂਰਾ ਜਮਾ ਐਨ ਜਮਾ ਰੀਜਨਲ ਹੁੰਦੇ ਨੇ ਯਾਰ, ਐਂ ਤਾਂ ਲੱਗਦੀ ਨਹੀਂ ਵੀ ਉਹ ਵੀ ਕੋਈ ਉਹਨਾਂ ਵਿੱਚ ਵੀਡੀਓ ਬਣ ਰਹੀ ਹੈ ਹਨਾ, ਜਿਹੜਾ ਆਪਣੇ ਆਮ ਪਿੰਡਾਂ ਵਿਚਰਦਾ ਆਪਣੇ ਘਰਾਂ 'ਚ।
ਹਾਂ ਹਾਂ
ਮੈਂ ਕਿਹਾ ਜੱਟਲਾਈਫ ਦਾ ਮਤਲਬ ਇਹੀ ਹੈ, ਹਾਂ ਸਿੱਧਾ ਸਾਦਾ, ਹਾਂ ਹਾਂ, ਕਦੇ ਲਾਸਣ ਲਾਦਾ, ਕਦੇ ਗੰਢੇ ਕੁੱਟ ਲਏ, ਹਾਂ ਮਤਲਬ ਜਮਾ ਸਹੀ ਹੁੰਦੇ ਨੇ ਮਤਲਬ, ਹਾਂ ਠੀਕ ਲੱਗਦਾ
ਹਾਂ, ਤਾਂ ਹੀ ਉਹਦਾ ਵੀ ਜੱਟ ਲੱਗ ਵੀ ਜਿਹੇ ਜਿਹੇ ਹੈਗੇ ਆ, ਠੀਕ ਆ। ਹਾਂ ਜਮਾ ਰੀਅਲ, ਨਾਲੇ ਐਂ ਕਹਿੰਦੇ ਜਮਾ ਰੀਅਲ ਵੀ ਰੀਲਾਂ ਵਾਲੇ ਨੇ, ਐਂ ਵੀ ਲਿਖ ਕੇ ਪਾਉਣਾ ਮੈਂ ਵੀ ਰੀਅਲ ਆ, ਰੀਲਾਂ ਵਾਲੇ ਨਹੀਂ।
ਨਾ ਰੀਅਲ ਹੈ,
ਇੱਕ ਜਿਹੜੇ ਜੱਟ ਫੜਾਂ ਜਿਹੇ ਮਾਰਦੇ ਹੁੰਦੇ ਨਾ ਵੀ ਐਂ ਐਂ ਉਵੇਂ ਨਹੀਂ ਨਾ, ਜਮਾ ਐ ਵੀ ਠੀਕ ਆ ਜਿਹੇ ਜਿਹੇ
ਫੁਕਰੀ ਤਾਂ ਹੈ ਹੀ ਨਹੀਂ ਯਾਰ ਵਿੱਚ ਨਾ, ਜਮਾ ਸਿੰਪਲ ਚੀਜ਼ ਹੁੰਦੀ ਹੈ। ਓਕੇ ਆ ਜਮਾ ਯਾਰ, ਐ ਨਜ਼ਾਰਾ ਆ ਜਾਂਦਾ ਦੇਖਣ ਦਾ।
ਬਸ। Thank you ਯਾਰ, ਬਸ ਦੱਬੀ ਚੱਲੋ ਕੰਮ।
ਓਕੇ ਆ, ਤੇ ਦੱਬੀ ਚੱਲ ਕੰਮ ਨੂੰ, ਠੀਕ ਹੈ, ਓਕੇ ਯਾਰ।
ਓਕੇ ਜੀ ਓਕੇ। ਮੀਂਹ ਆ ਗਿਆ ਮਿੱਤਰੋ, ਮਠਾਜ ਤੇ ਖੜੇ ਸੀ, ਮੀਂਹ ਆ ਗਿਆ। ਟਾਈਮ ਲਾ ਕੇ ਮਿੱਤਰੋ ਫਿਰ ਚੱਲੇ ਆ ਘਰ ਨੂੰ। ਟਾਈਮ ਬਹੁਤ ਹੋ ਗਿਆ, 2:30 ਵੱਜ ਗਏ। ਕਰਮਨ ਦਾ ਵੀ ਤੇ ਕਰਮਨ ਦਾ ਤਾਂ ਟਾਈਮ ਹੋ ਹੀ ਜਾਂਦਾ ਹੁੰਦਾ ਜਦੋਂ ਆਪਾਂ ਬਰਨਾਲੇ ਵਗ ਜਾਂਦੇ ਹਾਂ। ਫਿਰ ਆ ਕੇ ਧਨੌਲੇ ਹਵਾ ਪਵਾਉਣੇ ਮਿੱਤਰੋ ਤੋਂ ਆ ਗਏ ਫਿਰ ਘਰੇ ਮਿੱਤਰੋ। ਲੱਗ ਗਿਆ ਹਟਿਆ ਇਹਨੂੰ ਤਾਂ, ਇੱਥੇ ਤਾਂ ਹੁਣ ਇਹਦੇ ਬਾਈ ਵਾਲੀ ਗੱਲ ਬਾੜੀ ਹੋਰ ਲਾ ਦਈਏ।
ਹੋਰ ਹੁਣ ਤਾਂ ਬਾਹ ਕੇ ਇਹਨੂੰ ਬਾੜੀ ਵਧੀਆ ਲਾ ਦੇ ਹੁਣ ਤਾਂ।
ਹਾਂ ਹੁਣ ਤਾਂ ਇਹਨੇ ਜਿਹੜੇ ਚੌਲੇ ਖਵਾਉਣ ਦੀ ਖਵਾ ਦੇ।
ਹਾਂ,
ਇਹ ਬੀਜ ਵੀ ਦੂਜਾ,
ਹੈਂ
ਇਹ ਤਾਂ ਦੂਜਾ ਹੀ ਆ ਜੜ ਫਲ ਵਾਲਾ।
ਇਹ ਦੂਜਾ ਤੇਰੇ ਹੀ ਲੱਗਦੇ ਹੁੰਦੇ ਨੇ ਇਹਨਾਂ ਤੋਂ ਇੱਕ ਵਾਰੀ ਪਹਿਲਾਂ ਪਹਿਲਾਂ ਉਹ ਲੰਘ ਗਿਆ ਇਹਨਾਂ ਦਾ ਟਾਈਮ।
ਜੜ ਫਾਲਾ ਹੀ ਆ ਇਹ ਤਾਂ, ਬਸ ਲੰਘ ਹੀ ਰੁੱਤ, ਬਸ ਲੰਘ ਹੈਗਾ ਇਹਦੀ ਤਾਂ ਰੁੱਤ।
ਦੂਜੀ ਵੇਰ ਹੁੰਦੀ
ਹੁਣ ਤਾਂ ਕੱਤੇ ਵਾਲੀਆਂ ਲਾ ਦੇ।
ਹਾਂ
ਉਹਨੂੰ ਲੱਗ ਜਾਂਦੇ ਹੁਣ ਬੇਰ ਉੱਤੇ, ਉਹਨੂੰ ਲੱਗਦੇ ਨੇ ਬੇਰ ਉੱਤੇ।
ਹਾਂ,
ਉਹ ਅੱਜ ਕੱਲ੍ਹ ਲੱਗਦੇ ਨੇ ਆ ਕੇ ਜਮਾਂ ਲੇਟ ਜੇ।
ਫੁੱਲੀ ਮਾਰਿਓ ਚੰਗਾ ਬਾਈ ਰੇ, ਫੁੱਲੀ ਮਾਰਿਓ। ਜਾਂਦੀ ਵਾਰ ਤੇ ਹੀ ਆ ਬਸ, ਇਹ ਤਾਂ ਪੂਰੇ ਕਰਨ ਵਾਲਾ ਹੈ ਸੱਬੀ ਦਾ ਤਾਂ।
ਵਧੀਆ ਪਾ ਦੋਣੇ ਤੇ ਗੱਲ।
ਹਾਂ ਵੀ ਪੂਰਾ ਹੈ, ਇੱਕ ਤਾਂ ਹੁੰਦਾ ਬੱਤ, ਇੱਕ ਹੁੰਦਾ ਪੂਰਾ, ਸਮਝ ਹੀ ਗਿਆ ਹੋਗਾ ਤੂੰ। ਅੱਕ ਮਿੱਤਰੋ।
ਅੰਨ ਝੋਲੇ ਕਰ ਲਾ ਵਰਤ ਜੇ ਇੱਕ ਬੋਰੀ ਵਿੱਚ ਤੇ ਸਿੱਧਾ ਹਿਸਾਬ ਚੱਲੀ ਜਾਂਦਾ। ਬਾਹਲਾ ਬਾਜਨ ਚੱਕਾਂ ਦਾ ਫਾਇਦਾ ਨਹੀਂ, ਬਾਹਨ ਛੋਲਾ ਤੇ ਵਾਹ ਪੈਰਾਂ 'ਚ ਹੀ ਡੋਲੀ ਜਾਂਦਾ ਅਗਲਾ, ਬਾਜਨ ਵੱਧ ਹੋ।
ਹੋਰ ਇਹ ਤਾਂ ਡੁੱਲੀ ਜਾਂਦਾ ਹੈ।
ਹਾਂ, ਰੋਕ ਸਕਦੇ ਹਾਂ, ਨਹੀਂ ਬਾਹਲਾ ਨਹੀਂ।
ਵਾਹ ਵਾਹ, ਧੰਨਵਾਦ ਤੁਹਾਡਾ ਬਹੁਤ ਬਹੁਤ। ਬਸ ਹਾਂ ਜਦੋਂ ਬਾਹਲਾ ਹੋਇਆ ਮੈਂ ਫੋਨ ਕਰਿਆ ਕਰੂੰ ਯਾਰ, ਆ ਗਿਆ ਠੀਕ ਆ। ਓਕੇ ਜੀ।
ਨਮੇੜ ਕੇ ਮਿੱਤਰੋ। ਮੌਜ ਪਤਾ ਕਿੰਨੀ ਕਰਦੇ ਨੇ ਬਣਸੇ ਇਹ।
ਇਹਨਾਂ ਨਾਲ ਮੌਜ
ਤੇ ਉਹ ਹਰੀ ਗੜੀ ਆ ਯਾਰ, ਮੌਜ ਹੀ ਕਰਦੇ ਨੇ।
ਜਿੱਡੀ ਜ਼ਿੰਦਗੀ ਸਾਡੀ ਔਖੀ ਹੈ ਨਾ, ਓਡੀ ਕਿਸੇ ਦੀ ਔਖੀ ਨਹੀਂ।
ਔਖੀ ਤਾਂ ਮੈਨੂੰ ਦਿਖੀ ਜਾਂਦੀ ਆ, ਜਿੰਨੇ ਪੈਸੇ ਦੁੱਧ 'ਚ ਨੇ, ਇਹ ਦੁੱਧ ਦਾ ਉਹੀ ਰੰਗ ਹੀ ਚਿੱਟਾ ਕਹਿੰਦਾ ਇਹ।
ਨਾ ਨਾ ਨਾ,
ਪੈਸਾ ਜਿੰਨਾ ਇਹ ਚ ਬਣਸੇ ਕਿਸੇ ਕੰਮ 'ਚ ਨਹੀਂ।
ਕੈਂਟਰ ਸਾਰੇ ਪਾਉਂਦੇ ਹੁਣ ਲੋਕ ਵੀਰੇ, ਘਰ ਘਰ ਤਾਂ ਕੰਡੇ ਪਏ ਨੇ। ਪਹਿਲਾਂ ਅਸੀਂ 100 150 ਗ੍ਰਾਮ ਕੰਡਿਆਂ ਕੁੰਡਾਂ ਦੇ ਮਾਰ ਦਿੰਦੇ ਸੀ।
ਕੰਡੇ ਕੁੰਡੇ ਕਾਹਨੂੰ ਤੁਸੀਂ, ਕੰਡਿਆਂ ਨੂੰ ਤਾਂ ਤੁਸੀਂ ਉਹੀ ਇੱਕ ਉਹੀ ਵੇਚਦੇ ਦੀ, ਉਹ ਤਾਂ ਮਤਲਬ ਕਿ ਖਰਚਾ ਕੱਢਣ ਨੂੰ, ਜਿਵੇਂ ਅਗਲਾ ਕਹਿੰਦਾ ਨਹੀਂ ਖਰਚਾ।
ਨਾ ਨਾ ਨਾ, ਹੁਣ ਤਾਂ ਲੋਕ ਪਤਾ ਕੀ ਆ, ਪਹਿਲਾਂ ਉਹ ਚ ਕਮਾਈਆਂ ਹੈਗੀ, ਹੁਣ ਤਾਂ ਕੰਮ ਖਤਮ ਆ।
ਕੰਡੇ ਤਾਂ ਉਹ ਚੀਜ਼ਾਂ ਆ ਗਈਆਂ ਜਿਹੜੇ ਤੁਸੀਂ ਜਿਹੜਾ ਤੁਸੀਂ ਤਿਆਰ ਕਰ ਕਰ ਪਾਉਨੇ ਹੋ ਨਾ, ਬਣਾ ਬਣਾ।
ਨਹੀਂ ਵੀਰ, ਮੈਂ ਤੈਨੂੰ ਗੱਲ ਕਰਦਾ ਤਿਆਰ ਤੋਂ
ਹੁਣ ਕਹਦੇ ਬਣਸਿਆ ਇਹਨੂੰ ਵੀ ਕੱਲ ਨੂੰ 200-400 ਲੀਟਰ ਚਾਹੀਦਾ, 4 ਕਾਊਂਟਰ ਵਾਲਾ, ਪਤਾ ਨਹੀਂ ਕਿੱਥੋਂ ਲਿਆ ਕੇ ਦੇਊ।
ਮਿਲੂਗਾ। ਹੁਣ ਜਿਹੜਾ ਚੱਕਦੇ ਆ 1100 ਲੀਟਰ ਉਹਦਾ ਫੜ ਲਾ, 11 700 ਲੀਟਰ ਹੈਗਾ।
ਲੈ 7 ਤੇ 400 ਦਾ ਤਾਂ ਫਰਕ ਪਾ ਗਿਆ ਨਾ ਬਣਸੇ।
ਹੁਣ ਐ ਲਾ 300 ਲੀਟਰ ਤਾਂ
ਜੇ ਹੁਣ ਇਹਨੂੰ 1100 ਲੀਟਰ ਕਹਿਣਾ, ਜਿਹਨੂੰ 15 ਵੀ ਕਹਿਤਾ ਬਣਸੇ, ਕੱਲ ਨੂੰ ਕਹੂ।
ਇਹਦੇ ਕੋਲ ਤਾਂ ਢੋਲ ਵੀ ਹੈਗੇ ਨੇ, ਉਹ ਇੱਕ ਉਹਦਾ ਵਾਲਾ ਆਮਰ ਵਾਲਾ ਉਹ ਕੋ ਜਮੇ ਇੱਕ ਐਡੀ ਕੁ ਢੋਲੀ ਆ ਸਿੱਧੀ।
ਉਹੀ ਤਾਂ ਗੱਲ ਆ। ਅਸਾਂ ਅਗਲਾ ਸਾਡੇ ਦਾ ਬਕਾਇਦਾ ਪ੍ਰੂਫ ਆ, ਇੱਥੇ 41 ਘਰ ਨੇ, 41 ਦੇ ਵਿੱਚੋਂ
ਉਹਦਾ ਛੱਡ ਗਿਆ ਕੰਮ ਹੁਣ ਤਾਂ ਮੱਝਾਂ ਨਾ।
ਹੁਣ ਤਾਂ ਛੱਡ ਗਿਆ, ਮੈਂ ਕਹਿੰਦਾ ਹੁਣ ਨਹੀਂ
30 30 28 28 ਘਰ ਪਾਉਂਦੇ ਨੇਗੇ। ਸਾਲਾਂ ਦੇ ਵਿੱਚ 41 42 ਚੱਲਦੇ ਨੇ। 41 ਘਰਾਂ ਤੋਂ ਤੂੰ ਲਾ ਲਾ ਹਿਸਾਬ, 4-4 ਕਿਲੋ 3-3 ਕਿਲੋ ਹਰ ਇੱਕ ਪਾਉਂਦੇ ਹੀ ਆ।
ਫੇਰ ਵੀ ਤੈਨੂੰ ਦੱਸਿਆ ਯਾਰ, ਤੁਸੀਂ ਉਦੋਂ ਦੁੱਗਣਾ ਜਿੰਨਾ ਤੁਸੀਂ ਚੱਕਦੇ ਹੋ ਨਾ, ਉਦੋਂ ਦੁੱਗਣਾ ਦੇਣ ਦੀ ਅਹਿਮੀਅਤ ਰੱਖਦੇ ਹੋ। ਉਹ ਦੁੱਗਣਾ ਪਤਾ ਨਹੀਂ ਕਿੱਥੋਂ ਕਰਦੇ ਨੇ ਬਣਸੇ।
ਐਵੇਂ ਤਾਂ ਫਿਰ ਹੁਣ ਜਿਵੇਂ ਮੰਨ ਲਾ ਤੇਰਾ ਕੰਮ ਖੇਤੀਬਾੜੀ ਦਾ, ਤੇਰੇ ਹਰ ਇੱਕ ਬੰਦੇ ਕਿਸਾਨ ਨਾਲ ਲਿੰਕ ਨੇ ਵੀ ਆ, ਤੈਨੂੰ ਰੇਹ ਦੀ ਬੋਰੀ ਚਾਹੀਦੀ ਹੈ, ਕੁਛ ਵੀ ਆ।
ਹੈ ਹੈ
ਉਹੀ ਸਾਡਾ ਕੰਮ ਆ। ਸਾਨੂੰ ਸਾਰੇ ਡੇਅਰੀ ਵਾਲੇ ਜਾਣਦੇ, 5-7 ਲੀਟਰ ਦੀ, 10 20 ਲੀਟਰ ਦੀ, 50 ਲੀਟਰ ਲੋਡ ਪੈਂਦੀ, ਕਹਿੰਦੇ ਸਾਡੇ ਘਟਦਾ ਸਾਨੂੰ ਦੇ ਕੇ ਜਾ। ਐਂ ਤਾਂ ਆਪਾਂ ਨੂੰ ਹੋ ਜਾਂਦੀ ਆ ਉਹ।
ਹੁਣ ਤਾਂ ਕਰਾਂਗੇ।
ਹੋਰ ਐਂ ਨਹੀਂ ਹੈਗਾ ਵੀ ਦੁੱਧ ਤਿਆਰ ਦੂਰ ਤਾਂ ਵਾਧੂ ਵਹਿਮ ਆ, ਨਹੀਂ ਹੁੰਦਾ।
ਕਰਨ ਵਾਲੇ ਤਾਂ ਯਾਰ ਸਾਰਾ ਕੁਝ ਕਰੀ ਜਾਂਦੇ ਨੇ। ਹੁਣ ਤੂੰ ਸਾਨੂੰ ਦੱਸ ਕੇ ਥੋੜੀ ਕਰੇਗਾ, ਕਿਉਂ ਬਣਸੇ?
ਐਂ ਕਰਨ ਵਾਲੇ ਤਾਂ ਹੁਣ ਤਾਂ
ਹੁਣ ਇਹ ਆਪਾਂ ਨੂੰ ਦੱਸ ਕੇ ਥੋੜੀ ਕਰੂਗਾ ਇਹ।
ਕਰਨ ਵਾਲੇ ਤਾਂ ਹੁਣ ਨਹੀਂ ਨਹੀਂ ਨਹੀਂ, ਕਰਨ ਵਾਲੇ ਤਾਂ ਹੁਣ ਬਹੁਤ ਐਂ ਤਾਂ ਬਹੁਤ।
ਉਹ ਤਾਂ ਉਹ ਦੱਸਣਗੇ ਬਣਸੇ ਜਦੋਂ ਸੈਂਪਲ ਭਰਿਆ ਜਾਂਦਾ।
ਮੇਰਾ ਦੋ ਵਾਰੀ ਸੈਂਪਲ ਭਰਿਆ ਗਿਆ, ਦੋਨੇ ਵਾਰੀ ਪਾਸ ਹੋ ਗਿਆ।
ਪਾਸ ਹੋ ਗਿਆ ਗਿਆ।
ਮੈਂ ਇੱਕ ਵਾਰੀ ਜ਼ਰੂਰ 2000 ਰੁਪਏ, ਮੈਂ ਪਹਿਲੀ ਵਾਰ ਡਰਦੇ ਨੇ ਉਹ ਵੀ, ਮੈਂ ਹੀ ਰੋਟੀ ਪਾਣੀ ਖਵਾ ਲਿਆ। ਹੁਣ ਐਂ ਸਿੱਧਾ ਕਿਹੜਾ ਰੋਟੀ ਪਾਣੀ ਖਾਂਦਾ ਕੋਈ?
ਹੂੰ
ਉਹ ਕਹਿੰਦੇ ਨਾ ਨਾ, ਪਰ ਮੈਂ ਡਰਿਆ ਜ਼ਰੂਰ ਆ 10-20 ਦਿਨ। ਇਹਦਾ ਰਿਜ਼ਲਟ 3-4 ਮਹੀਨਿਆਂ ਬਾਅਦ ਪਾਸ ਹੋ ਗਿਆ ਹੁੰਦਾ ਹੈਗਾ, ਪਰ ਮੈਨੂੰ ਕੁਛ ਆਇਆ ਹੀ ਨਹੀਂਗਾ।
ਹੈ
ਨਹੀਂ ਪਰ 3-4 ਮਹੀਨਿਆਂ ਬਾਅਦ ਉਹ ਨਾਲ ਦੀ ਨਾਲ ਕਹਿੰਦੇ ਆ ਕਿ ਵੀ ਆ ਸੰਮਣ ਆ ਜਾਂਦਾ ਘਰੇ ਕਰਦਾ, ਮਤਲਬ ਵੀ
ਹੈ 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 ਵੀ ਆ ਜਾ, ਠੀਕ ਆ ਫਿਰ।
ਐਂ ਆ ਆਪਾਂ ਜੇ ਕੋਈ ਵਾਧੂ
ਨਾ ਤੂੰ ਐਂ ਤਾਂ ਮੰਨਦਾ ਵੀ ਹੋਈ ਤਾਂ ਫਿਰ ਸਾਰਾ ਕੁਝ ਜਾਂਦਾ, ਇਹ ਗੱਲ ਤਾਂ ਮੰਨਦਾ।
ਹੋਈ ਤਾਂ ਹੁਣ ਜੇ ਸਭ ਕੁਛ ਹੀ ਜਾਂਦਾ।
ਫੇਰ ਬਸ ਫਿਰ ਉਹੀ।
ਪੰਜਾਬ, ਇੰਡੀਆ, ਇੱਥੇ ਕੀ ਨਹੀਂ ਹੁੰਦਾ? ਇੱਥੇ ਭਾਨਾ ਬਹੁਤ ਕੁਛ ਹੁੰਦਾ ਤਾਂ ਸਭ ਕੁਛ ਹੈਗਾ, ਪਰ ਐ ਵੀ ਜਿਹੜੇ ਲੋਕ ਘਰਾਂ ਦੀ ਸਪਲਾਈ ਕਰਦੇ ਨੇਗੇ, ਜੇ ਮੰਨ ਲਾ ਬਾਨਾਂ 'ਚ ਪਾਉਂਦੇ, ਉਹ ਵੱਧ ਕੀ ਪਾਣੀ ਦਾ ਨਹੀਂ ਪਾ ਲੈਣਗੇ।
ਹਾਂ ਹਾਂ,
ਮੱਝਾਂ ਦੇ ਵਿੱਚ ਗਾਈਆਂ ਦਾ ਪਾ ਲੈਣਗੇ, ਵਿੱਚ ਪਾਣੀ ਪਾ ਲੈਣਗੇ।
ਹਾਂ। ਹਾਂ।
ਹੁਣ ਮੰਨ ਲਾ ਕਿਸੇ ਛੋਟੇ ਜਵਾਕ ਦੁੱਧ ਪੀਂਦੇ ਨੇ ਯਾਰ, ਕੋਈ ਐ ਥੋੜੀ ਵੀ ਪਾਣਾ ਜੂਰੇ ਸਿੱਟ ਕੇ ਲੈ ਜੂਗਾ ਵਿੱਚ ਹੀ ਵੀ ਆਪਾਂ ਤਾਂ ਘਰਾਂ 'ਚ ਹੀ ਪਾਉਣਾ ਨਾ।
ਹਾਂ, ਨਾ ਆਏ ਨਹੀਂ।
ਉਹ ਤਾਂ ਕੋਈ ਬਿਰਲਾ ਇਹੋ ਜਿਹਾ ਇਨਸਾਨ ਹੋਊ ਜਿਹੜਾ ਗਲਤ ਕੰਮ ਕਰਦਾ ਹੋਊ।
ਉਹ ਇੱਕ ਨੇ ਤਿਆਰ ਕਰਤਾ ਸੀ, ਉਹ ਉੱਤੇ ਬਣਾਉਣਾ ਸੀ ਨਾ ਬਣ ਸੇ ਨਗਰ ਕੀਰਤਨ ਤੇ ਪਾਉਣਾ ਸੀ ਦੁੱਧ ਦਾ ਕੁਛ ਭੈਣ।
ਉਹ ਗੁਰਦੁਆਰੇ ਡੈਰੀ ਲੱਗੀ ਸੀ।
ਹਾਂ, ਗੁਰਦੁਆਰੇ ਵਾਲੀ ਡੇਅਰੀ।
ਮੈਂ ਤਾਂ ਅਮਰੂਦ ਖਾਨਾ ਇੱਕ ਯਾਰ, ਭਾਵੇਂ ਅਮਰੂਦ ਬਹੁਤ ਸਵਾਦ ਹੁੰਦਾ।
ਅਮਰੂਦ ਬਸ ਖਾਇਆ ਕਰ, ਅਮਰੂਦ ਤਾਂ ਅਮਰੂਦ ਨਾ ਕਹਿ, ਸਿਓ ਨੇ ਤਾਂ ਸਿਓ ਸਾਡੇ।
ਜਮੀ ਸਿਉਣੇ ਬਾਈ, ਮਿੱਠੇ ਵਾਲੇ ਆਓ ਸੌ ਲੱਗੇ।
ਹੈਂ,
ਭਾਵੇਂ ਕੱਚੇ ਜਿਹੇ ਮਿੱਠੇ ਨੇ ਓਏ,
ਅਮਰੂਦ ਕਹਿ ਕੇ ਤਾਂ ਤੂੰ,
ਕੱਚਾ ਹੀ ਸਵਾਦ ਆ। ਉਹ ਤਾਂ ਜੀ ਪੈ ਜਾਂਦੇ ਨੇ। ਆ ਦੇ ਜਿਵੇਂ ਆਹ ਹੈਗਾ ਤਾਂ ਟੌਪ ਹੀ ਹੈ ਜਮਾਂ।
ਅਮਰੂਦ ਕਹਿ ਕੇ ਤਾਂ ਤੂੰ ਕੰਮ ਹੀ ਖਰਾਬ ਕਰ ਦੇਣਾ ਯਾਰ।
ਪਰ ਇਹ ਜਮਾਂ ਪੱਕੀ ਗੱਲ ਆ ਓਏ।
ਹਾਂ,
ਮੈਂ ਕਹਿਣਾ ਜਮੀ ਸਿਉ ਨੇ ਇੰਨੇ ਮਿੱਠੇ ਨੇ ਯਾਰ, ਇਹ ਰੱਬ ਦਾ।
ਫਿਰ ਸਿਓ ਕਹਿਣਾ ਕਿਉਂ ਵੀ ਬਣਸੇ।
ਮੈਂ ਕਹਿਣਾ ਜਮੀ ਸਿਓ ਵਾਲਾ ਕੰਮ ਹੀ ਹੈ ਬਾਈ,
ਬਸ ਫਿਰ ਦੇਖ, ਸਿਓ ਖਵਾਈ ਦੇ ਨੇ ਨਾਲੇ ਬਾਈ,
ਜਮਾਂ ਨਜ਼ਾਰਾ ਆ ਗਿਆ,
ਐ ਨਾਲੇ ਦੁੱਧ ਪਾਈਦਾ, ਨਾਲੇ ਪੈਸੇ ਨਹੀਂ ਡੇਢ ਮਹੀਨਾ ਰੋਕੀ ਦਾ ਟੋਕੀ ਦਾ ਬੰਦਾ।
ਜਮਾਂ ਆਨੰਦ ਆ ਮੈਂ, ਜਮਾਂ ਆਨੰਦ ਆ। ਮੈਂ ਕਹਿਣਾ ਮਹਾਰਾਜ ਜਮਾਂ।
2 ਮਹੀਨੇ।
ਇਦੋਂ ਬਾਅਦ ਤੁਹਾਨੂੰ ਕੀ ਯਾਰ ਉਹ ਕਰੀਏ।
ਮੈਂ ਇਤਨੇ Preet ਇੱਧਰ ਪਹਿਲੇ ਦਿਨ ਆਇਆਗਾ, ਉੱਧਰ ਤਾਂ ਮੈਂ ਉਧਰ ਚੱਕਦਾ ਸੀਗਾ, ਮੈਨੂੰ ਹੋ ਗਿਆ ਉਹਨੂੰ 1.5 ਸਾਲ ਵਾਂਗੂ ਹੋ ਗਿਆ।
ਹਾਂ ਹਾਂ
ਤੁਹਾਡੇ ਉੱਥੇ ਮੈਂ ਮੁੜਿਆ, ਮੈਨੂੰ ਬੜਾ ਉੱਪਰ ਆਇਆ ਲੱਗਾ। ਮੈਂ ਕਿਹਾ ਯਾਰ ਭੀੜੇ ਆ ਭਣੀ ਜੀ ਦੇ ਕਿਹੜਾ ਨਵਾਂ ਆਇਆ ਬੰਦਾ, ਤਾਂ ਤੁਹਾਨੂੰ ਕਿਸੇ ਨੇ ਪਹਿਲਾਂ ਵੀ ਕਿਹਾ ਹੋਊਗਾ।
ਹਾਂ,
ਇਹ ਲੋਕੇਸ਼ਨ ਆਪਣੇ ਕਿਤੇ ਲਵੇ ਲਾਉਣੇ ਹੈ ਨਹੀਂ ਇਹ ਖਤਮ ਆਏ ਸਾਰਾ ਕੁਝ ਇੱਧਰ।
ਨਾ, ਹਾਂ,
ਮੈਂ ਦੇਖ ਕੇ ਮਾਹਿਰ ਇੱਥੇ ਦੁਪਹਿਰੇ ਦੁਪਹਿਰੇ ਅੱਗੇ ਤੇ ਫੋਟੋਆਂ ਫੋਟੋਆਂ ਖਿੱਚ ਕੇ ਲੈ ਕੇ ਜਾਈਏ।
ਆਏ ਹਾਏ ਹਾਏ,
ਹੁਣ ਤਾਂ ਆਉਂਦੇ ਕਰਕੇ ਬਸ ਆਪਦੀ ਲੱਗਣ ਲੱਗ ਗਿਆ ਹਨਾ।
ਹਾਂ,
ਠੀਕ ਆ ਯਾਰ, ਟਾਈਮ ਕੱਢਦੇ ਫਿਰਦੇ ਆਂਗੇ, ਹੈ ਟਾਈਮ ਪਾਸ ਸਾਰੇ ਕੰਮ।
ਬਸ ਠੀਕ ਆ, ਬਸ ਟਾਈਮ ਹੀ ਹੈ।